Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜ਼ਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਕੁਝ ਨਕਲੀ ਫਕੀਰਾਂ ਕਰਕੇ ਵੀ ਅਸਲੀ ਫਕੀਰ ਬਦਨਾਮ ਹੋ ਜਾਂਦੇ ਨੇ। ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸਾਰੇ ਸੱਪ ਮਿੱਟੀ ਖਾਣੇ ਨੇ, ਪਰ ਸਾਰੇ ਸੱਪ ਇੱਕੋ ਜਿਹੇ ਨਹੀਂ ਹੁੰਦੇ, ਵਿੱਚੋਂ ਕੁਝ ਡੰਗ ਮਾਰਨ ਵਾਲੇ ਵੀ ਹੁੰਦੇ ਨੇ। ਇਸੇ ਕਰਕੇ ਜੋ ਇਨਸਾਨ ਸਾਰੇ ਫਕੀਰਾਂ ਨੂੰ ਇਹੋ ਜਿਹਾ ਸਮਝ ਕੇ ਮਾੜਾ ਬੋਲ ਦਿੰਦੇ ਨੇ, ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਕੀ ਕਰ ਦਿੱਤਾ। ਤੁਸੀਂ ਅਕਸਰ ਵੀਡੀਓਜ਼ ਵਿੱਚ ਦੇਖਿਆ ਹੋਣਾ ਹੈ, ਬਹੁਤ ਸਾਰੀਆਂ ਗੱਲਾਂ ਸੁਣੀਆਂ ਹੋਣੀਆਂ ਕਿ ਉਸ ਡੇਰੇ ਵਿੱਚ ਉਹ ਗਲਤ ਕੰਮ ਹੋ ਗਿਆ, ਕਿ ਉਸ ਡੇਰੇ ਵਿੱਚ ਉਹ ਘਟਨਾ ਵਾਪਰ ਗਈ। ਲੋਕ ਇੱਥੇ ਤੱਕ ਵੀ ਆਖ ਦਿੰਦੇ ਨੇ ਕਿ ਆਪਣੇ ਬੱਚਿਆਂ ਨੂੰ ਕਿਸੇ ਵੀ ਡੇਰੇ ਨਾ ਭੇਜੋ। ਸਾਰੀ ਗੱਲਬਾਤ ਆਪਾਂ ਇਸ ਵੀਡੀਓ ਵਿੱਚ ਸ਼ੇਅਰ ਕਰਾਂਗੇ, ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਉਹਨਾਂ ਦੀ ਕਿਤੇ ਨਾ ਕਿਤੇ ਗੱਲ ਠੀਕ ਵੀ ਹੈ। ਇਹ ਸਿਰਫ ਉਹਨਾਂ ਲੋਕਾਂ ਕਰਕੇ ਹੁੰਦਾ ਹੈ ਜੋ ਨਕਲੀ ਫਕੀਰ ਬਣਦੇ ਨੇ। ਕੁਝ ਨਕਲੀ ਫਕੀਰਾਂ ਕਰਕੇ ਅਸਲੀ ਫਕੀਰ ਬਦਨਾਮ ਹੋ ਜਾਂਦੇ ਨੇ। ਮੈਂ ਹੰਸਰਾਜ ਹੰਸ ਦੀ ਇੱਕ ਇੰਟਰਵਿਊ ਵੇਖ ਰਿਹਾ ਸੀ, ਜਿਸ ਵਿੱਚ ਉਹਨਾਂ ਨੇ ਲਾਡੀ ਸਾਈਂ ਜੀ ਦਾ ਇੱਕ ਕਿੱਸਾ ਸਾਂਝਾ ਕੀਤਾ ਸੀ। ਹੰਸਰਾਜ ਹੰਸ ਜੀ ਦੱਸਦੇ ਨੇ ਕਿ ਉਦੋਂ ਦਰਬਾਰ ਨਹੀਂ ਸੀ ਬਣਿਆ ਹੋਇਆ, ਦਰਬਾਰ ਦਾ ਕੰਮ ਚੱਲ ਰਿਹਾ ਸੀ। ਉਦੋਂ ਸਿਰਫ ਬਾਬਾ ਮੁਰਾਦ ਸ਼ਾਹ ਜੀ ਦੀ ਉੱਥੇ ਦਰਗਾਹ ਬਣੀ ਹੋਈ ਸੀ। ਉਦੋਂ ਸਿਰਫ ਉੱਥੇ ਚਿਰਾਗ ਰੋਸ਼ਨ ਕੀਤੇ ਜਾਂਦੇ ਸੀ। ਲਾਡੀ ਸਾਈਂ ਜੀ ਦੇ ਮੁਰੀਦ ਹੰਸਰਾਜ ਹੰਸ ਜੀ ਦੇ ਗੁਰੂ ਦਰਬਾਰ ਦੀ ਉਸਾਰੀ ਦਾ ਕੰਮ ਕਰਨ ਵਿੱਚ ਮਦਦ ਕਰ ਰਹੇ ਸੀ ਤੇ ਹੰਸਰਾਜ ਹੰਸ ਵੀ ਆਪਣੇ ਸਿਰ ਤੇ ਬੱਠਲ ਲੈ ਕੇ ਉਸ ਦਰਗਾਹ ਦੀ ਉਸਾਰੀ ਦਾ ਕੰਮ ਕਰਵਾ ਰਹੇ ਸੀ। ਚਨਾਬ ਤੋਂ ਪਰਲੇ ਪਾਰ ਇੱਕ ਫਕੀਰ ਰਹਿੰਦਾ ਸੀ। ਉਸ ਫਕੀਰ ਨੂੰ ਉੱਥੋਂ ਦੇ ਲੋਕ ਬਹੁਤ ਮੰਨਦੇ ਸੀ, ਉਸ ਤੋਂ ਬਹੁਤ ਡਰਦੇ ਸੀ। ਲੋਕਾਂ ਦਾ ਕਹਿਣਾ ਇਹ ਸੀ ਕਿ ਜੋ ਵੀ ਕਹਿੰਦਾ ਹੈ, ਸੱਚ ਹੋ ਜਾਂਦਾ ਹੈ। ਉੱਥੋਂ ਦੇ ਲੋਕ ਇੰਨਾ ਕੁ ਮੰਨਦੇ ਸੀ ਕਿ ਜੋ ਵੀ ਉਸ ਸ਼ਹਿਰ ਵਿੱਚ ਦੁੱਧ ਲੋਕੀ ਚੋਂਦੇ ਸੀ ਮੱਝਾਂ ਗਾਵਾਂ ਦਾ, ਸਭ ਤੋਂ ਪਹਿਲਾਂ ਉਸ ਫਕੀਰ ਨੂੰ ਦੇ ਕੇ ਆਉਂਦੇ ਸੀ। ਇੱਕ ਦਿਨ ਉਸ ਫਕੀਰ ਦਾ ਮੇਲ ਹੰਸਰਾਜ ਹੰਸ ਜੀ ਅਤੇ ਉਹਨਾਂ ਦੇ ਗੁਰੂ ਨਾਲ ਹੋਇਆ। ਉਹ ਫਕੀਰ ਉਹਨਾਂ ਨੂੰ ਕਹਿਣ ਲੱਗਾ ਕਿ ਤੁਹਾਡੇ ਉਸ ਪਾਰ ਇੱਕ ਫਕੀਰ ਲਾਡੀ ਸਾਈਂ ਜੀ ਹੈ। ਹੰਸਰਾਜ ਜੀ ਦੇ ਗੁਰੂ ਕਹਿਣ ਲੱਗੇ ਕਿ ਹਾਂਜੀ, ਹੈਗੇ ਨੇ। ਤਾਂ ਉਹ ਫਕੀਰ ਕਹਿਣ ਲੱਗਿਆ ਕਿ ਅਸੀਂ ਉਹਨਾਂ ਦੇ ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਤੁਸੀਂ ਉਹਨਾਂ ਨੂੰ ਸੁਨੇਹਾ ਲਾ ਦਿਓ। ਤਾਂ ਹੰਸਰਾਜ ਜੀ ਹੰਸ ਲਾਡੀ ਸਾਈਂ ਜੀ ਕੋਲ ਆਉਂਦੇ ਨੇ ਤੇ ਲਾਡੀ ਸਾਈਂ ਜੀ ਨੂੰ ਆ ਕੇ ਕਹਿੰਦੇ ਨੇ ਕਿ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਲਾਡੀ ਸਾਈਂ ਜੀ ਸਭ ਕੁਝ ਜਾਣਦੇ ਸੀ। ਲਾਡੀ ਸਾਈਂ ਜੀ ਹੰਸਰਾਜ ਹੰਸ ਨੂੰ ਕਹਿਣ ਲੱਗੇ ਕਿ ਉਸ ਫਕੀਰ ਨੂੰ ਜਾ ਕੇ ਕਹਿ ਦਿਓ ਕਿ ਜੇ ਚਨਾਬ ਪਰਨਾ ਆਉਂਦਾ ਤਾਂ ਆ ਜਾਓ।
ਤਾਂ ਹੰਸਰਾਜ ਜੀ ਹੰਸ ਉਸ ਫਕੀਰ ਕੋਲ ਗਏ, ਉਸ ਨੂੰ ਜਾ ਕੇ ਕਹਿੰਦੇ ਕਿ ਸਾਈਂ ਜੀ ਨੇ ਇਹ ਗੱਲ ਕਹੀ ਹੈ ਕਿ ਚਨਾਬ ਧਰਨਾ ਆਉਂਦਾ ਹੈ ਤਾਂ ਜਾਓ। ਉਹ ਫਕੀਰ ਅੱਗੋਂ ਆਖਦਾ ਕਿ ਪਕਾ ਕੇ ਹੀ ਬੈਠੇ ਹਾਂ। ਫਿਰ ਹੰਸਰਾਜ ਜੀ ਹੰਸ ਵਾਪਿਸ ਆਏ ਤਾਂ ਲਾਡੀ ਸਾਈਂ ਜੀ ਨੂੰ ਉਹਨਾਂ ਨੇ ਆ ਕੇ ਦੱਸਿਆ ਕਿ ਉਹ ਫਕੀਰ ਇੱਦਾਂ ਕਹਿੰਦਾ ਹੈ ਕਿ ਤਰ ਕੇ ਹੀ ਬੈਠੇ ਹਾਂ। ਤਾਂ ਫਿਰ ਉਹ ਫਕੀਰ ਲਾਡੀ ਸਾਈਂ ਜੀ ਕੋਲ ਆਇਆ। ਸਾਈਂ ਜੀ ਦਾ ਸਭ ਸਾਈਂ ਜੀ ਤਾਂ ਸਭ ਜਾਣਦੇ ਹੀ ਸੀ ਕਿ ਕਿਹੜਾ ਇਨਸਾਨ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ। ਤਾਂ ਲਾਡੀ ਸਾਈਂ ਜੀ ਨੇ ਲਿਪਸਟਿਕ ਤੇ ਔਰਤ ਦਾ ਸਮਾਨ ਦਿੱਤਾ। ਉਹ ਫਕੀਰ ਕੁਝ ਨਹੀਂ ਸਮਝਿਆ, ਉਹ ਉੱਥੋਂ ਚਲਾ ਗਿਆ। ਫਿਰ ਅਗਲੇ ਦਿਨ ਉਹ ਫਕੀਰ ਆਪਣੇ ਦਰਬਾਰ ਵਿੱਚ ਕੁਝ ਗਲਤ ਕੰਮ ਕਰਦਾ ਫੜਿਆ ਜਾਂਦਾ ਹੈ ਤੇ ਲੋਕਾਂ ਨੇ ਉਹਨੂੰ ਗਧੇ ਤੇ ਬਿਠਾ ਕੇ, ਮੂੰਹ ਕਾਲਾ ਕਰਕੇ ਸਾਰੇ ਸ਼ਹਿਰ ਦੇ ਵਿੱਚ ਗੇੜਾ ਦਿੱਤਾ। ਕੁਝ ਨਕਲੀ ਫਕੀਰਾਂ ਕਰਕੇ ਵੀ ਅਸਲੀ ਫਕੀਰ ਬਦਨਾਮ ਹੋ ਜਾਂਦੇ ਨੇ। ਇਸ ਚੀਜ਼ ਦੀ ਮਾਫੀ ਫਕੀਰ ਵਿੱਚ ਨਹੀਂ ਹੈ। ਜੇਕਰ ਆਪਾਂ ਭੋਲੇ ਭਾਲੇ ਲੋਕਾਂ ਨੂੰ ਇਸ ਝਾਂਸੇ ਵਿੱਚ ਫਸਾ ਕੇ ਉਹਨਾਂ ਦੇ ਨਾਲ ਗਲਤ ਕੰਮ ਕਰਕੇ, ਤਾਂ ਇਹ ਗੱਲ ਦੀ ਮਾਫੀ ਫਕੀਰੀ ਵਿੱਚ ਕਦੇ ਵੀ ਨਹੀਂ ਮਿਲੇਗੀ। ਉਸ ਇਨਸਾਨ ਨੂੰ ਸਜ਼ਾ ਜ਼ਰੂਰ ਮਿਲੇਗੀ। ਇਹ ਗੱਲ ਦੀਆਂ ਉਦਾਹਰਨਾਂ, ਇੱਥੋਂ ਤੱਕ ਕਿ ਬਹੁਤ ਵੱਡੀਆਂ ਵੱਡੀਆਂ ਉਦਾਹਰਨਾਂ ਤੁਸੀਂ ਵੇਖ ਸਕਦੇ ਹੋ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੇਂ ਨਵੇਂ ਅਪਡੇਟਸ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਹੋਰ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਰਹੀਏ। ਜੈ ਸਾਈਆਂ ਦੀ।